ਮੜੀਆਂ ਨੇ, ਪਰ ਸੰਗਤਾਂ ਦਾ ਕਮਾਲ ਦੇਖੋ, ਉਹਨਾਂ ਨੇ ਅੱਜ ਵੀ ਇਸ ਜਗ੍ਹਾ ਦੇ ਉੱਤੇ ਲੰਗਰ ਲਗਾ ਦਿੱਤੇ ਨੇ। ਆਰਜ਼ੀ ਤੌਰ ਦੇ ਉੱਤੇ ਮੜੀਆਂ ਨੇ, ਅੱਜ ਉੱਥੇ ਹੀ ਗੁਰੂ ਦੇ ਲੰਗਰ ਚੱਲ ਰਹੇ ਨੇ ਤੇ ਬਿਨਾਂ ਕਿਸੇ ਭੇਦਭਾਵ ਦੇ ਸਭ ਨੂੰ ਲੰਗਰ ਛਕਾਇਆ ਜਾ ਰਿਹਾ ਹੈ ਤੇ ਲਾਵਾਰਿਸ ਲਾਸ਼ਾਂ ਦਾ ਸੰਸਕਾਰ ਕੀਤਾ ਜਾਂਦਾ ਹੈ, ਉੱਥੇ ਲੰਗਰ ਲਗਾ ਦਿੱਤੇ ਗਏ ਨੇ। ਸੰਗਤ ਵੀ ਵੱਡੀ ਗਿਣਤੀ ਦੇ ਵਿੱਚ ਇਸ ਥਾਂ ਦੇ ਉੱਤੇ ਜਿਹੜੀ ਹੈ ਲੰਗਰ ਪ੍ਰਸ਼ਾਦੇ ਛਕ ਰਹੀ ਹੈ। ਅਕਸਰ ਹੀ ਲੋਕ ਕਹਿੰਦੇ ਨੇ ਕਿ ਮੜੀਆਂ ਦੇ ਵਿੱਚ ਭੂਤ ਹੁੰਦੇ ਨੇ ਜਾਂ ਪ੍ਰੇਤ ਹੁੰਦੇ ਨੇ, ਪਰ ਤੁਸੀਂ ਦੇਖੋ ਇਸੇ ਜਗ੍ਹਾ ਦੇ ਉੱਤੇ ਲੰਗਰ ਲਗਾ ਦਿੱਤੇ ਗਏ ਨੇ।
ਸੰਸਕਾਰ ਵੀ ਇੱਕ ਮਹੀਨਾ ਪਹਿਲਾਂ ਇੱਥੇ ਹੀ ਕਰਕੇ ਹਟੇ ਆ।
ਇੱਕ ਪਾਸੇ ਉਹਨਾਂ ਦੀ ਸ਼ਹਾਦਤ ਵਾਲੀ ਧਰਤੀ ਹੈ ਤੇ ਦੂਜੇ ਪਾਸੇ ਬਿਲਕੁਲ ਨਜ਼ਦੀਕ ਤੁਸੀਂ ਇੱਥੇ ਲਾਵਾਰਿਸ ਲਾਸ਼ਾਂ ਦਾ ਸੰਸਕਾਰ ਕਰਦੇ ਹੋ।
ਵਾਕਈ ਬਾ ਕਮਾਲ ਸੰਗਤ ਹੈ।
Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਨਵਦੀਪ ਕੌਰ। ਜਿੱਥੇ ਇੱਕ ਪਾਸੇ ਸ਼ਹੀਦਾਂ ਦੀ ਧਰਤੀ ਦੇ ਉੱਤੇ ਸੰਗਤਾਂ ਦੇ ਵੱਲੋਂ ਲੰਗਰ ਲਗਾਏ ਜਾ ਰਹੇ ਨੇ ਤੇ ਅੱਜ ਅਸੀਂ ਜਿਸ ਜਗ੍ਹਾ ਦੇ ਉੱਤੇ ਮੌਜੂਦ ਆ, ਇਸ ਥਾਂ ਦੇ ਉੱਤੇ ਆਰਜ਼ੀ ਤੌਰ ਦੇ ਉੱਤੇ ਮੜੀਆਂ ਨੇ, ਪਰ ਸੰਗਤਾਂ ਦਾ ਕਮਾਲ ਦੇਖੋ, ਉਹਨਾਂ ਨੇ ਅੱਜ ਵੀ ਇਸ ਜਗ੍ਹਾ ਦੇ ਉੱਤੇ ਲੰਗਰ ਲਗਾ ਦਿੱਤੇ ਨੇ। ਇੱਥੋਂ ਤੱਕ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਇਸ ਜਗ੍ਹਾ ਦੇ ਉੱਤੇ ਜਿੱਥੇ ਆਉਂਦੀਆਂ ਨੇ ਤਾਂ ਇੱਥੇ ਜਾ ਜੋ ਲੰਗਰ ਛਕ ਰਹੀਆਂ ਨੇ। ਤਾਂ ਅਕਸਰ ਹੀ ਲੋਕ ਕਹਿੰਦੇ ਨੇ ਕਿ ਮੜੀਆਂ ਦੇ ਵਿੱਚ ਭੂਤ ਹੁੰਦੇ ਨੇ ਜਾਂ ਪ੍ਰੇਤ ਹੁੰਦੇ ਨੇ, ਪਰ ਤੁਸੀਂ ਦੇਖੋ ਸੰਗਤਾਂ ਜਿਹੜੀਆਂ ਕਿ ਇੱਥੇ ਸਤਨਾਮ ਵਾਹਿਗੁਰੂ ਦਾ ਜਾਪ ਕਰਨ ਦੇ ਨਾਲ ਨਾਲ ਇਸੇ ਜਗ੍ਹਾ ਦੇ ਉੱਤੇ ਲੰਗਰ ਲਗਾ ਦਿੱਤੇ ਗਏ ਨੇ, ਲੰਗਰਾਂ ਦੀ ਸੇਵਾ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਂ ਮੇਰੇ ਨਾਲ ਬਾਈ ਹੋਰੀ ਵੀ ਨੇ ਜਿਹੜੇ ਕਿ ਇਸ ਜਗ੍ਹਾ ਦੇ ਉੱਤੇ ਜੋ ਆਰਜ਼ੀ ਤੌਰ ਦੇ ਉੱਤੇ ਮੜੀਆਂ ਬਣੀਆਂ ਨੇ, ਇੱਥੇ ਲਾਵਾਰਿਸ ਲਾਸ਼ਾਂ ਦਾ ਸੰਸਕਾਰ ਕਰ ਚੁੱਕੇ ਨੇ। ਤਾਂ ਹਰਪ੍ਰੀਤ ਸਿੰਘ ਜੀ ਮੇਰੇ ਨਾਲ ਮੌਜੂਦ ਨੇ, ਜਿਹੜੇ ਕਿ ਹੁਣ ਤੱਕ 300 ਤੋਂ ਵੱਧ ਲਾਵਾਰਿਸ ਲਾਸ਼ਾਂ ਦਾ ਜਿਹੜਾ ਸੰਸਕਾਰ ਕਰ ਚੁੱਕੇ ਨੇ। ਤਾਂ ਸਭ ਤੋਂ ਪਹਿਲਾਂ ਹਰਪ੍ਰੀਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਜੀ, ਇਹ ਉਹ ਕਹਿੰਦੇ ਇਹ ਜਗ੍ਹਾ ਹੈ ਜਿੱਥੇ ਆਰਜ਼ੀ ਤੌਰ ਦੇ ਉੱਤੇ ਮੜੀਆਂ ਨਹੀਂ।
ਕਹਿੰਦੇ ਨਹੀਂ ਜੀ, ਇਹ ਤਾਂ ਮੈਂ ਤੁਹਾਨੂੰ ਯਕੀਨ ਦਿਵਾ ਸਕਦਾ ਕਿਉਂਕਿ ਮੈਂ ਪਿਛਲੇ ਲੰਬੇ ਸਮੇਂ ਤੋਂ ਜਿਹੜੀਆਂ ਹੈਗੀਆਂ ਨੇ ਲਵਾਰਸ ਡੈੱਡ ਬੋਡੀਆਂ ਮਿਲਦੀਆਂ ਨੇ, ਉਹਨਾਂ ਦਾ ਅੰਤਿਮ ਸੰਸਕਾਰ ਕਰਦਾ। ਤੇ ਇਹ ਜਿਹੜੇ ਹੈਗੇ ਨੇ ਆਰਜ਼ੀ ਮੜੀਆਂ ਹੈਗੀਆਂ ਨੇ ਇੱਥੇ ਵੀ ਅਸੀਂ ਹੁਣ ਮੇਰੇ ਯਾਦ ਧਿਆਨ 'ਚ ਹੈਗਾ ਮੇਰੇ ਵੀ ਅਸੀਂ ਇੱਕ ਮਹੀਨਾ ਪਹਿਲਾਂ ਇੱਥੇ ਸਾਨੂੰ ਇੱਕ ਲਵਾਰਸ ਡੈੱਡ ਬੋਡੀ ਮਿਲੀ ਸੀਗੀ।
ਜੀ।
ਉਹਦੀ ਇੰਨੀ ਕੁ ਬੁਰੀ ਹਾਲਤ ਸੀ, ਉਹਦੇ 'ਚ ਕੀੜੇ ਪਏ ਹੋਏ ਸੀਗੇ, ਕੀੜਿਆਂ ਨੇ ਆਪਣੀ ਚਿੱਟੀ ਚਾਦਰ ਵਿਛਾਈ ਹੋਈ ਸੀਗੀ ਬੋਡੀ ਦੇ ਉੱਤੇ। ਤੇ ਜਦੋਂ ਪਾਣੀ ਨਾਲ ਉਹਨੂੰ ਮਾਰ ਕੇ ਮੈਂ ਉਹਨੂੰ ਚੱਕਣ ਦੀ ਕੋਸ਼ਿਸ਼ ਕੀਤੀ ਤਾਂ ਉਹ ਮੇਰੇ ਹੱਥ ਵੀ ਉਹ ਬੋਡੀ ਦੇ ਅੰਦਰ ਘੁਸ ਗਏ ਸੀਗੇ, ਬੋਡੀ ਦੀ ਇੰਨੀ ਗਲੀ ਹੋਈ ਸੀਗੀ। ਸੋ ਇਸ ਕਰਕੇ ਅਸੀਂ ਉਸ ਡੈੱਡ ਬੋਡੀ ਦਾ ਸੰਸਕਾਰ ਵੀ ਇੱਕ ਮਹੀਨਾ ਪਹਿਲਾਂ ਇੱਥੇ ਹੀ ਕਰਕੇ ਹਟੇ ਹਾਂ। ਵਾਕਈ ਬਾ ਕਮਾਲ ਸੰਗਤ ਹੈ। ਤੁਹਾਡਾ ਕਹਿਣ ਦਾ ਬਿਲਕੁਲ ਤੁਸੀਂ ਆਪਣੀ ਸਹੀ ਬਿਲਕੁਲ ਜਗ੍ਹਾ ਤੇ ਤੁਸੀਂ ਪਹੁੰਚੇ ਹੋ ਵੀ ਬਾ ਕਮਾਲ।
ਕੋਈ ਕਿਸੇ ਦੇ ਮਨ 'ਚ ਸ਼ੰਕਾ ਨਹੀਂ, ਕੋਈ ਕੁਛ ਨਹੀਂ, ਭੂਤ ਪ੍ਰੇਤ ਦੀ ਜਾਂ ਕੁਛ ਵੀ ਹੈ। ਲੰਗਰ ਚੱਲ ਰਹੇ ਨੇ, ਜਾਪ ਚੱਲ ਰਹੇ ਨੇ। ਤੁਹਾਡਾ ਵੀ ਉਪਰਾਲਾ ਵਧੀਆ ਤੇ ਸੰਗਤ ਦਾ ਦੇਖੋ ਕਿੱਡਾ ਵੱਡਾ ਉਪਰਾਲਾ ਹੈ ਕਿ ਇਹੋ ਜਿਹੀ ਜਗ੍ਹਾ ਵੀ ਹੋਣ ਦੇ ਨਾਤੇ ਵੀ ਇਸ ਜਗ੍ਹਾ ਤੇ ਲੰਗਰ ਚੱਲ ਰਹੇ ਨੇ ਜੀ।
ਬਾਈ ਜੀ, ਹੁਣ ਤੱਕ ਕਿੰਨੀਆਂ ਲਵਾਰਿਸ ਲਾਸ਼ਾਂ ਦੇ ਤੁਸੀਂ ਸੰਸਕਾਰ ਕਰ ਚੁੱਕੇ ਹੋ?
ਮੈਂ ਜੀ ਕਰੀਬ ਤਾਂ ਨਹੀਂ ਕਹਿ ਸਕਦਾ, ਮੇਰੇ ਕੋਲ ਕਿਉਂਕਿ ਮੇਰੇ ਕੋਲ ਰਜਿਸਟਰ ਲੱਗਾ, ਮੈਂ 300 ਡੈੱਡ ਬੋਡੀ ਲਵਾਰਸਾਂ ਨਾਲ ਸੰਸਕਾਰ ਕਰ ਚੁੱਕਿਆ ਜੀ। ਪਿਛਲੇ ਲੰਮੇ ਸਮੇਂ ਤੋਂ, ਕਰੀਬ 15 ਸਾਲ ਤੋਂ ਇਹ ਸੇਵਾ 'ਚ ਮੈਂ ਚੱਲ ਰਿਹਾ ਜੀ। ਤੇ ਬਾਕੀ ਬਾਕੀ ਭੈਣ ਭਰਾਵਾਂ ਦਾ ਸਹਿਯੋਗ ਹੈ, ਆਸ਼ੀਰਵਾਦ ਹੈ ਕਿ ਜਿਹਦੇ ਨਾਲ ਮੈਂ ਇਹ ਸੇਵਾ ਕਰ ਰਿਹਾ। ਕਈ ਅੜਿੱਕਣੇ ਵੀ ਆਏ, ਕਈ ਵਾਰੀ ਡੈੱਡ ਬੋਡੀ ਕੋਈ ਰੁਕ ਵੀ ਜਾਂਦੀ ਹੈ, ਉਹ ਸਾਰੀ ਸਾਰੀ ਰਾਤ ਮੈਨੂੰ ਇਕੱਲੇ ਨੂੰ ਡੈੱਡ ਬੋਡੀ ਦੇ ਕੋਲ ਬੈਠਣਾ ਪੈਂਦਾ। ਕਦੇ ਕਿਸੇ ਦੀ ਬਾਂਹ ਗਿਰ ਗਈ ਵਿੱਚੋਂ, ਉਹ ਚੱਕ ਕੇ ਉਹਦਾ ਪੂਰਾ, ਮੈਂ ਕਹਿਣ ਦਾ ਮਤਲਬ ਕਿ ਪੂਰਾ ਵਿਧੀ ਪੂਰਵਕ ਸੰਸਕਾਰ ਕਰੀਦਾ। ਸੰਸਕਾਰ ਕਰਨ ਤੇ ਉਪਰੰਤ ਇੱਕ ਦਿਨ ਬਾਅਦ ਹੁਣ ਤੁਸੀਂ ਇਹ ਸੋਚ ਕਹਿ ਸਕਦੇ ਹੋ ਵੀ ਇਹਨੂੰ ਤੁਸੀਂ ਲਵਾਰਸ ਤਾਂ ਚਲੋ ਅਨਟੱਚ ਬੰਦਾ ਕਹਿ ਸਕਦਾ, ਹੁਣ ਤਾਂ ਮੈਨੂੰ ਇਹ ਆਪਣੇ ਲੱਗਣ ਲੱਗ ਗਏ।
ਲਵ ਜਿਹੜੀ ਇਹ ਲਾਸ਼ਾਂ ਮਿਲਦੀਆਂ ਨੇ।
ਜਿਹੜੀਆਂ ਲਵਾਰਸ ਨੇ, ਹੁਣ ਇਹ ਲਵਾਰਸ ਨਹੀਂ, ਹੁਣ ਤਾਂ ਮੈਂ ਆਪਣੇ ਰਿਸ਼ਤੇਦਾਰ ਹੀ ਕਹਿੰਦਾ। ਤੇ ਹਾਲਾਂਕਿ ਲੋਕ ਮੈਨੂੰ ਮਜ਼ਾਕ ਵੀ ਕਰਦੇ ਨੇ ਕਈ ਵਾਰੀ, ਜਦੋਂ ਪ੍ਰਸ਼ਾਸਨ ਕੰਨੀ ਤੋਂ ਕੋਈ ਆ ਜਾਂਦੀ ਹੈ ਅਖਬਾਰ 'ਚ ਐਡ ਵੀ ਇੱਥੇ ਲਵਾਰਸ ਡੈੱਡ ਬੋਡੀ ਪਈ ਹੈ, ਤਾਂ ਲੋਕ ਮਜ਼ਾਕ ਕਰਨ ਦੇ ਨਾਤੇ ਮੈਨੂੰ ਫੋਨ ਕਰਦੇ ਨੇ, ਪ੍ਰਧਾਨ ਜੀ ਤੁਹਾਡਾ ਰਿਸ਼ਤੇਦਾਰ ਆ ਗਿਆ।
ਜੀ।
ਉਸ ਚੀਜ਼ ਦੀ ਮੈਨੂੰ ਖੁਸ਼ੀ ਇਹ ਮਿਲਦੀ ਹੈ ਕਿ ਉਹ ਬੰਦੇ ਨੇ ਮੈਨੂੰ ਦੱਸਤਾ ਵੀ ਡੈੱਡ ਬੋਡੀ ਆ ਗਈ, ਕਿ ਕੱਲ੍ਹ ਨੂੰ ਮੈਂ ਕਿਸੇ ਪਾਸੇ ਨਾ ਜਾਵਾਂ, ਵੀ ਇਹ ਸੇਵਾ ਮੈਂ ਆਪਣੀ ਭੁਗਤਾ ਸਕਾਂ ਪੂਰੀ।
ਬਾਈ ਜੀ, ਲੋਕ ਕਹਿੰਦੇ ਸ਼ਮਸ਼ਾਨ ਘਾਟ ਜਾਂ ਜਿੱਥੇ ਮੜੀਆਂ ਹੋਣ ਉੱਥੇ ਭੂਤ ਪ੍ਰੇਤ ਹੁੰਦੇ ਨੇ, ਉਹ ਚਿੰਬੜ ਜਾਂਦੇ ਨੇ, ਬੰਦੇ ਦੇ ਕੰਮ ਵਿਗੜ ਜਾਂਦੇ ਨੇ ਜਾਂ ਬੰਦਾ ਉਹ ਬਿਮਾਰੀਆਂ 'ਚ ਦੇ ਵੱਸ ਪੈ ਜਾਂਦਾ। ਤੁਸੀਂ ਤਾਂ ਦਿਨ ਰਾਤ ਹੀ ਮੈਨੂੰ ਲੱਗਦਾ ਫਿਰ ਇਹ ਜਗ੍ਹਾ ਤੇ ਹੀ ਰਹਿੰਦੇ ਹੋਵੋਗੇ।
ਨਹੀਂ, ਮੈਂ 24 ਘੰਟੇ ਦੀ ਗੱਲ ਕਰਦਾ ਜੀ। ਇੱਕ ਤਾਂ ਹੁੰਦਾ ਨੀ ਵੀ ਆਪਾਂ ਦਿਨ ਦੇ ਵਿੱਚ ਵਿੱਚ ਆਪਾਂ ਸੰਸਕਾਰ ਕਰਿਆ ਤੇ ਆਪਾਂ ਚਲੇ ਗਏ ਜਾ ਕੇ ਜੀ, ਘਰ ਜਾ ਕੇ ਹੱਥ ਮੂੰਹ ਵੀ ਧੋ ਲਏ, ਵੀ ਸਾਨੂੰ ਕੋਈ ਉੱਥੋਂ ਕੋਈ ਪ੍ਰੇਤ ਆਤਮਾ ਨਾ ਆ ਗਈ ਹੋਵੇ ਜਾਂ ਕੁਛ ਨਾ, ਇਹੀ ਚੀਜ਼ ਹੁੰਦਾ।
ਜੀ।
ਵੈਸੇ ਪੁਰਾਣੇ ਜ਼ਮਾਨੇ 'ਚ ਇਸ਼ਨਾਨ ਵੀ ਕਰ ਲੈਂਦੇ ਸੀ ਤੇ ਹੁਣ ਹੱਥ ਮੂੰਹ ਧੋ ਲੈਂਦੇ ਨੇ।
ਬਿਲਕੁਲ।
ਤੇ ਉਹ ਚੀਜ਼ ਨਾਲ ਮੈਂ ਇਹ ਚੀਜ਼ ਦੱਸਣਾ ਚਾਹੁੰਦਾ ਵੀ ਜਿਹੜੇ ਭੂਤ ਪ੍ਰੇਤ ਵੀ ਮੈਨੂੰ ਤਾਂ ਨਹੀਂ, ਦੇਖੋ 15 ਸਾਲ ਹੋ ਗਏ ਇਹ ਸੇਵਾ ਨਿਭਾਉਂਦੇ ਨੂੰ, 15 ਸਾਲ 'ਚ ਕਈ ਇਸੇ ਤਰ੍ਹਾਂ ਹੀ ਡੈੱਡ ਬੋਡੀਆਂ ਨੇ ਵੀ ਜਿਹੜੀਆਂ ਕਿ ਨਹੀਂ ਜਲਦੀਆਂ, ਕਿਉਂਕਿ ਰਿਸ਼ਤੇਦਾਰ ਹੋਣ ਤਾਂ ਉਹ ਕੋਲ ਖੜ੍ਹ ਜਾਂਦੇ ਨੇ ਦੋ ਬੰਦੇ। ਹੁਣ ਲਵਾਰਸਾਂ ਦੇ ਰਿਸ਼ਤੇਦਾਰ ਤਾਂ ਮੈਂ ਹੀ ਹਾਂ, ਤੇ ਮੈਂ ਉਹਨਾਂ ਦਾ ਰਿਸ਼ਤੇਦਾਰ ਹੋਣ ਦੇ ਨਾਤੇ ਮੈਂ 24 ਘੰਟੇ ਸਾਰੀ ਰਾਤ ਵੀ ਉਹਨਾਂ ਦੇ ਕੋਲ ਬੈਠਦਾ। ਕਈ ਵਾਰੀ ਕਿਸੇ ਦੀ ਲੱਤ ਰਹਿ ਜਾਂਦੀ ਹੈ, ਕੋਈ ਬਾਂਹ ਰਹਿ ਜਾਂਦੀ ਆ, ਉਹਦਾ ਪੂਰਨ ਤੌਰ 'ਤੇ ਸੰਸਕਾਰ ਕਰੀਦਾ। ਪਰ ਜਿਹੜੀ ਤੁਸੀਂ ਆਹ ਗੱਲ ਕਹਿ ਰਹੇ ਹੋ ਵੀ ਭੂਤ ਪ੍ਰੇਤ ਹੈਗੇ ਨੇ, ਮੈਨੂੰ ਤਾਂ ਨਹੀਂ ਅੱਜ ਤੱਕ ਕੋਈ ਨਾ ਕੋਈ ਭੂਤ ਮਿਲਿਆ ਨਾ ਕੋਈ ਚੁੜੇਲ ਮਿਲੀ। ਮੈਂ ਤਾਂ ਸਮਝਦਾ ਸਹੀ ਸੋਚਦਾ ਹੁੰਦਾ। ਹਾਲਾਂਕਿ ਕਈ ਵਾਰੀ ਅਸੀਂ ਜਦੋਂ ਛੋਟੇ ਹੁੰਦੇ ਸੀ, ਸਾਡੇ ਘਰ ਦੇ ਕਹਿੰਦੇ ਹੁੰਦੇ ਸੀ ਜੀ ਤੁਹਾਡੇ ਸੈਂਟ ਲੱਗਿਆ ਹੋਇਆ ਵੀ ਸ਼ਮਸ਼ਾਨ ਘਾਟ ਦੇ ਕੋਲ ਦੀ ਨਹੀਂ ਜਾਣਾ।
ਜੀ। ਬਿਲਕੁਲ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਪਰਫਿਊਮ ਹੈ, ਇਹ ਪਰਫਿਊਮ ਦਾ ਮੈਂ ਆਦੀ ਹੈ, ਮੈਂ 24 ਘੰਟੇ ਲਗਾ ਕੇ ਵੀ ਰੱਖਦਾ ਤੇ ਪਰਫਿਊਮ ਦੀ ਸ਼ੀਸ਼ੀ ਇਸ ਟਾਈਮ ਵੀ ਮੇਰੀ ਜੇਬ 'ਚ ਹੈ।
ਜੀ।
ਤੁਸੀਂ ਤਾਂ ਅਚਨਚੇਤ ਆਏ ਹੋ, ਜੇ ਕੋਈ ਇਹ ਤਾਂ ਹੈ ਨਹੀਂ ਵੀ ਦੱਸ ਕੇ ਆਏ ਹੋ। ਪਰਫਿਊਮ ਦੀ ਸ਼ੀਸ਼ੀ ਮੇਰੀ ਜੇਬ 'ਚ ਹੈ ਤੇ ਇਸ ਤਰ੍ਹਾਂ ਦੀ ਕੋਈ ਗੱਲ ਹੀ ਨਹੀਂ ਹੈਗੀ ਕਿ ਕੋਈ ਭੂਤ ਹੋਵੇ ਜਾਂ ਪ੍ਰੇਤ ਹੋਵੇ। ਮੈਂ ਤਾਂ ਕਹਿੰਦਾ ਕੋਈ ਭੂਤ ਪ੍ਰੇਤ ਮੈਨੂੰ ਟੱਕਰੇ ਕਿ ਮੈਂ ਲੋਕਾਂ ਦੀ ਹੋਰ ਸੇਵਾ ਕਰਾ ਸਕਾਂ। ਮੈਂ ਤਾਂ ਚਾਹੁੰਦਾ ਮੈਂ ਸਾਰੀ ਰਾਤ ਬੈਠ ਕੇ ਇਕੱਲਾ ਹੀ ਬੈਠਦਾ, ਕਿਉਂਕਿ ਦੇਖੋ ਇਹਨਾਂ ਲਈ ਰਿਸ਼ਤੇਦਾਰ ਤਾਂ ਕੋਈ ਹੈ ਨਹੀਂ, ਇਕੱਲਾ ਬੈਠਦਾ।
ਹੂੰ ਹੂੰ ਜੀ
ਇਕੱਲਾ ਬੈਠਦੇ ਨਾਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ, ਕੋਈ ਭੂਤ ਨਹੀਂ, ਕੋਈ ਪ੍ਰੇਤ ਨਹੀਂ।
ਹੂੰ
ਪਿਛਲੇ 15 ਸਾਲ 'ਚ ਤਾਂ ਦੇਖੋ ਮੈਨੂੰ ਕੋਈ ਮਿਲਿਆ ਨਹੀਂ, ਅੱਗੇ ਨੂੰ ਮਿਲਿਆ ਤਾਂ ਮਿਲੂਗਾ ਤਾਂ ਤਾਂ ਜੇ ਹੋਣਗੇ, ਹੈ ਹੀ ਨਹੀਂ ਗਾ ਇਸ ਚੀਜ਼ ਦਾ ਪ੍ਰਤੱਖ ਮੈਂ ਤੁਹਾਡੇ ਸਾਹਮਣੇ ਆਪ ਕਹਿ ਰਿਹਾ, ਕਿਉਂਕਿ ਮੈਂ 24 ਘੰਟੇ ਕੋਲ ਖੜਦਾ, ਕੋਈ ਭੂਤ ਪ੍ਰੇਤ ਨਹੀਂ ਹੈਗੇ, ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ।
ਜੀ ਹੂੰ ਬਿਲਕੁਲ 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 ਬਾਈ ਜੀ, ਤੁਹਾਡੇ ਤੇ ਬਹੁਤ ਕਿਰਪਾ ਹੈ ਛੋਟੇ ਸਾਹਿਬਜ਼ਾਦਿਆਂ ਦੀ ਤੇ ਮਾਂ ਗੁਜਰੀ ਜੀ ਦੀ। ਇੱਕ ਪਾਸੇ ਉਹਨਾਂ ਦੀ ਸ਼ਹਾਦਤ ਵਾਲੀ ਧਰਤੀ ਹੈ ਤੇ ਦੂਜੇ ਪਾਸੇ ਬਿਲਕੁਲ ਨਜ਼ਦੀਕ ਤੁਸੀਂ ਇੱਥੇ ਲਾਵਾਰਿਸ ਲਾਸ਼ਾਂ ਦਾ ਸੰਸਕਾਰ ਕਰਦੇ ਹੋ।
ਹਾਂਜੀ, ਚਲੋ ਮਹਾਰਾਜ ਦੀ ਕਿਰਪਾ ਹੀ ਹੈ ਜਿਹੜਾ ਮੈਂ ਕਰਦਾ, ਕਿਉਂਕਿ ਇਸ ਨੂੰ ਕਰਨ ਲਈ ਵੀ ਇੱਕ ਬਹੁਤ ਕਹਿ ਸਕਦੇ ਹਾਂ ਅਤੀ ਜ਼ਰੂਰੀ। ਦੇਖੋ ਜਿਹੜੀ ਚੀਜ਼ ਦੀ ਲੋੜ ਹੈ, ਮਾਇਆ ਦੀ ਤਾਂ ਲੋੜ ਹੁੰਦੀ ਉਹ ਹੈ।
ਜੀ
ਤੇ ਪ੍ਰਸ਼ਾਸਨ ਮੈਨੂੰ ਅੱਜ ਤੱਕ ਮੈਂ ਇਹ ਕਹਿ ਸਕਦਾ ਵੀ ਪ੍ਰਸ਼ਾਸਨ ਦੀ ਕੋਈ ਵੀ ਇੱਕ ਡੈੱਡ ਬੋਡੀ 'ਤੇ 7000 ਦਾ ਖਰਚਾ ਆਉਂਦਾ, ਵੀ ਅੱਜ ਤੱਕ ਕੋਈ ਇਸ ਤਰ੍ਹਾਂ ਦੀ ਸੰਸਥਾ ਇਹ ਨਹੀਂ ਹੈਗੀ ਕਿ ਜਿਹੜੀ ਕੋਈ ਮਿਊਨਿਸਪਲ ਕਮੇਟੀ ਜਾਂ ਕੋਈ ਮੇਰੇ ਨੂੰ ਕਿਹਾ ਹੋਵੇ ਤਾਂ ਉਹਨੂੰ ਦਿੱਤੇ ਨੇ ਜੀ।
ਹੂੰ ਜੀ ਹੂੰ ਜੀ
ਇਹ ਮੈਨੂੰ ਨਹੀਂ ਪਤਾ ਵੀ ਸਾਹਿਬਜ਼ਾਦਿਆਂ ਦੀ ਕਿਰਪਾ ਨਾਲ ਮੈਂ ਇਸ ਸੇਵਾ ਕਿਵੇਂ ਨਿਭਾ ਰਿਹਾ, ਤੇ ਉਹ ਉਹਨਾਂ ਦੀ ਅਪਾਰ ਕਿਰਪਾ ਹੀ ਹੈ।
ਹੂੰ
ਇਹਦੇ ਵਿੱਚ ਬਹੁਤ ਔਕੜਾਂ ਵੀ ਆਈਆਂ, ਔਕੜਾਂ ਕਈ ਵਾਰੀ ਕਿਸ ਤਰ੍ਹਾਂ ਕਿ ਪਹਿਲਾਂ ਸ਼ੁਰੂ 'ਚ ਮੇਰੇ ਘਰਦਿਆਂ ਦੀ ਔਕੜ ਆਈਆਂ ਵੀ ਤੇਰੇ ਪਰਫਿਊਮ ਲੱਗਿਆ ਹੋਇਆ, ਤੂੰ ਆ ਕਿਹੜੇ ਮੜੀਆਂ ਵਾਲੇ ਪਾਸੇ ਪੈ ਗਿਆ।
ਜੀ ਬਿਲਕੁਲ
ਕਈ ਕਹਿਣ ਲੱਗੇ ਤੂੰ ਇਹਦਾ ਮੜੀਆਂ ਦਾ ਕਰਦਾ, ਤੈਨੂੰ ਕੋਈ ਲਾਲਚ ਹੋਊਗਾ। ਮੈਂ ਕਿਹਾ ਮੈਂ ਦੱਸਣਾ ਚਾਹੁੰਦਾ, ਮੇਰੇ ਯਾਦ ਆ ਗਿਆ, ਮੇਰੇ ਤੇ ਇਸ ਤਰ੍ਹਾਂ ਦੇ ਵੀ ਕਈ ਵਾਰੀ ਬੰਦੇ ਮੈਨੂੰ ਮਿਲੇ, ਉਹ ਕਹਿੰਦੇ ਸੀ ਵੀ ਇਹਨਾਂ ਤੋਂ ਵੀ ਤੂੰ ਪੈਸੇ ਕਮਾ ਸਕਦਾ ਹੈ, ਲਵਾਰਸ ਡੈਡ ਬੋਡੀਆਂ ਕੀੜੇ ਪਈਆਂ ਨੇ। ਮੈਂ ਉਹਨਾਂ ਨੂੰ ਵੈਸੇ ਪੁੱਛਣ ਦੇ ਨਾਤੇ ਮੈਂ ਪੁੱਛ ਲਿਆ, ਮੈਂ ਕਿਹਾ ਜੀ ਦੱਸੋ ਕਿਵੇਂ ਕਮਾਏ ਜਾ ਸਕਦੇ ਆ? ਕਹਿੰਦੇ ਲੋੜ ਹੀ ਨਹੀਂ ਕੁਛ ਗੱਲ ਕਰਨ ਦੀ, ਤੁਸੀਂ ਕਹਿੰਦੇ ਬੋਡੀ ਚੱਕੋ, ਰਸਤੇ 'ਚ ਸਾਡੀ ਟੀਮ ਆਊਗੀ, ਇਹਨਾਂ ਦੇ ਪਾਰਟ ਕੱਢੂਗੀ, ਤੁਹਾਨੂੰ 50,000 ਜਾਂ ਲੱਖ ਰੁਪਏ ਦੇ ਦੂਗੀ। ਇਸ ਤਰ੍ਹਾਂ ਦੇ ਲਾਲਚ ਦੇ ਕੇ ਮੇਰੀ ਪ੍ਰੀਖਿਆ ਹੋਈ, ਪਰ ਉਹ ਮੈਂ ਮਹਾਰਾਜ ਦੀ ਕਿਰਪਾ ਨਾਲ ਉਹ ਪ੍ਰੀਖਿਆ 'ਚ ਪਾਸ ਹੋਇਆ, ਮੈਂ ਲਾਲਚ ਵਾਲੇ ਪਾਸੇ ਨਹੀਂ ਗਿਆ ਹੈਗਾ।
ਕਿਸੇ ਤਰ੍ਹਾਂ ਦੀ ਕੋਈ ਡਰ ਜਾਂ ਮਨ ਦੇ ਵਿੱਚ ਖੌਫ ਜਾਂ ਕੋਈ ਧਮਕੀ ਤਾਂ ਨਹੀਂ ਆਈ?
ਨਹੀਂ, ਫਿਲਹਾਲ ਦੇਖੋ ਇਹ ਸੇਵਾ ਕਰਦੇ ਤਾਂ ਮੈਨੂੰ ਕੋਈ ਧਮਕੀ ਨਹੀਂ ਆਈ ਹੈਗੀ, ਕੋਈ ਡਰ ਤਾਂ ਹੈ ਹੀ ਨਹੀਂਗਾ ਕਿਸੇ ਚੀਜ਼ ਦਾ। ਜਦੋਂ ਮਹਾਰਾਜ ਦੀ ਕਿਰਪਾ ਆਸ਼ੀਰਵਾਦ ਸਿਰ ਤੇ ਹੈ ਤਾਂ ਮੈਨੂੰ ਉਸ ਚੀਜ਼ ਦਾ ਡਰ ਕਿਸੇ ਚੀਜ਼ ਦਾ ਨਹੀਂ ਹੈਗਾ।
ਬਿਲਕੁਲ। ਤਾਂ ਬਾਈ ਹਰਪ੍ਰੀਤ ਸਿੰਘ ਜੀ ਸਾਡੇ ਨਾਲ ਸੀ, ਜਿਹੜੇ ਕਿ ਹੁਣ ਤੱਕ 300 ਤੋਂ ਜ਼ਿਆਦਾ ਲਾਵਾਰਿਸ ਲਾਸ਼ਾਂ ਦਾ ਸੰਸਕਾਰ ਕਰ ਚੁੱਕੇ ਨੇ। ਤੇ ਮੇਰੇ ਪਿੱਛੇ ਤੁਸੀਂ ਇਹ ਉਹ ਥਾਂ ਦੇਖ ਰਹੇ ਹੋ ਜਿੱਥੇ ਕਿ ਆਰਜ਼ੀ ਤੌਰ ਦੇ ਉੱਤੇ ਮੜੀਆਂ ਨੇ ਤੇ ਅੱਜ ਸਿੱਖ ਸੰਗਤਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਸਿੱਖ ਕੌਮ ਦੇ ਵੱਲੋਂ ਇੱਥੇ ਲੰਗਰ ਚਲਾ ਦਿੱਤਾ ਗਿਆ ਹੈ ਪੂਰੀ ਸ਼ਰਧਾ ਭਾਵਨਾ ਦੇ ਨਾਲ। ਤੁਸੀਂ ਦੇਖੋ ਸੰਗਤ ਵੀ ਵੱਡੀ ਗਿਣਤੀ ਦੇ ਵਿੱਚ ਇਸ ਥਾਂ ਦੇ ਉੱਤੇ ਜਿਹੜੀ ਹੈ ਲੰਗਰ ਪ੍ਰਸ਼ਾਦੇ ਛਕ ਰਹੀ ਹੈ। ਇੱਥੋਂ ਤੱਕ ਕਿ ਹੋਕਾ ਵੀ ਦਿੱਤਾ ਜਾ ਰਿਹਾ ਹੈ ਕਿ ਆਖਿਰਕਾਰ ਚਾਹ ਪ੍ਰਸ਼ਾਦਾ ਬਾਈ ਜੀ ਛਕ ਕੇ ਜਾਇਓ। ਤੁਸੀਂ ਦੇਖੋ ਕਿ ਇਹੀ ਹੈ, ਸਾਡੇ ਗੁਰੂ ਨੇ ਸਾਨੂੰ ਵਹਿਮਾਂ ਭਰਮਾਂ ਤੋਂ ਦੂਰ ਕੀਤਾ ਤੇ ਅੱਜ ਜਿਸ ਥਾਂ ਦੇ ਉੱਤੇ ਲਾਵਾਰਿਸ ਲਾਸ਼ਾਂ ਦਾ ਸੰਸਕਾਰ ਕੀਤਾ ਜਾਂਦਾ, ਉੱਥੇ ਸਿੱਖ ਸੰਗਤਾਂ ਦੇ ਵੱਲੋਂ ਜੋ ਹੈ ਇੱਥੇ ਜੋ ਲੰਗਰ ਲਗਾ ਦਿੱਤੇ ਗਏ ਨੇ। ਕੁਝ ਕਹਿਣਾ ਚਾਹੋਗੇ ਸਿੱਖ ਕੌਮ ਨੂੰ?
ਸਿੱਖ ਕੌਮ ਨੂੰ ਤਾਂ ਇਹੀ ਹੈ ਜੀ ਵੀ ਇਹ ਆਪਣੇ ਕੌਮ 'ਤੇ ਬਹੁਤ ਵੱਡਾ ਅਹਿਸਾਨ ਹੈਗਾ ਵੀ ਆਪਾਂ ਨਾ ਭੁੱਲੀਏ ਜੀ, ਇਹ ਬਹੁਤ ਵੱਡੀ ਦੇਣ ਹੈ ਜੀ।
ਤਾਂ ਬਿਲਕੁਲ ਤੁਸੀਂ ਦੇਖੋ ਕਿ ਸਾਨੂੰ ਆਪਣੇ ਜੋ ਨਿੱਕੇ ਸਾਹਿਬਜ਼ਾਦਿਆਂ ਨੇ ਪੂਰਨੇ ਪਾਏ ਨੇ, ਸਾਨੂੰ ਉਹਨਾਂ ਤੋਂ ਨਹੀਂ ਭੁੱਲਣਾ ਚਾਹੀਦਾ, ਉਹਨਾਂ ਦੀ ਦਿੱਤੀਆਂ ਕੁਰਬਾਨੀਆਂ ਨੂੰ ਯਾਦ ਰੱਖਣਾ ਚਾਹੀਦਾ ਹੈ। ਗੁਰੂ ਸਾਹਿਬ ਨੇ ਸਾਨੂੰ ਵਹਿਮਾਂ ਭਰਮਾਂ ਤੋਂ ਦੂਰ ਕੀਤਾ ਸੀ ਤੇ ਅੱਜ ਉਹੀ ਗੁਰੂ ਦੀਆਂ ਸੰਗਤਾਂ ਦੇ ਵੱਲੋਂ ਲੰਗਰ ਲਗਾ ਦਿੱਤੇ ਗਏ ਨੇ ਉਸ ਥਾਂ ਦੇ ਉੱਤੇ ਜਿੱਥੇ ਕਿ ਆਰਜ਼ੀ ਤੌਰ ਦੇ ਉੱਤੇ ਮੜੀਆਂ ਨੇ, ਅੱਜ ਉੱਥੇ ਹੀ ਗੁਰੂ ਦੇ ਲੰਗਰ ਚੱਲ ਰਹੇ ਨੇ ਤੇ ਬਿਨਾਂ ਕਿਸੇ ਭੇਦਭਾਵ ਦੇ ਸਭ ਨੂੰ ਲੰਗਰ ਛਕਾਇਆ ਜਾ ਰਿਹਾ ਹੈ।